ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੀਆਂ ਪਾੜੀ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ, ਨੇੜੇ ਮਖੂ ਦੇ ਰਹਿ ਜਾਂਦਾ, ਤਹਿਸੀਲ ਇਹਨੂੰ ਜੀਰਾ ਪੈਂਦੀ। ਅੱਜ ਜਿੱਥੇ ਵੀਡੀਓ ਬਣਾ ਰਹੇ ਆ ਦੱਸੋ, ਇਹ ਬਾਈ ਵੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਗਾਵਾਂ ਜ਼ਿਆਦਾ ਅੱਜ ਵੀ, ਮੱਝ ਇੱਕ ਹੀ ਆ ਤੇ ਨਾਲ ਦੋ ਹੀਫਰ ਵੀ ਹੈਗੀਆਂ ਜਿਹੜੀਆਂ ਵਿਕਰੀ ਵਾਲੀਆਂ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਪਸ਼ੂ ਜਿਹੜਾ ਖਰੀਦਣਾ ਉਹਦੀ ਤਸੱਲੀ ਆ ਕੇ ਕਰਿਓ, ਕੋਲ ਖੜ ਕੇ ਬੇਸ਼ੱਕ ਸੌਦੇ ਕਰ ਲਿਓ ਤੇ ਨੰਬਰ ਬਾਈ ਜੀ ਹੋਰਾਂ ਦੇ ਸਕਰੀਨ ਉੱਤੇ ਚੱਲਣਗੇ, ਉਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰਨਾ। ਮੇਰੀ ਇਸ ਘਰ ਚੋਂ ਪਹਿਲੀ ਵੀਡੀਓ ਹੈ। ਬਾਕੀ ਤੁਸੀਂ ਪਸ਼ੂ ਜਿਹੜਾ ਉਹ ਕਿਤੋਂ ਵੀ ਖਰੀਦਦੇ ਹੋ, ਹਮੇਸ਼ਾ ਕਹੀਦਾ ਵੀ ਆਪਦੀ ਤਸੱਲੀ ਕਰਕੇ ਖਰੀਦਣਾ ਹੁੰਦਾ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਵਾਲੀ ਗਾਂ ਤੋਂ, ਡਿਟੇਲ ਪੁੱਛਾਂਗੇ, ਨਾਲ ਤੁਹਾਨੂੰ ਇਹ ਤੋਰ ਕੇ ਦਿਖਾ ਦੂੰਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ। ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਮਗਰ ਬਾਈ ਬੂਟਾ ਵੀ ਖੜਾ, ਫਿਰ ਸਾਂਝਾ ਕੰਮ ਇੱਥੇ ਰਲ ਮਿਲ ਕੇ।
ਹਾਂਜੀ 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 ਵੀਰ ਜੀ, ਆਪਣਾ ਸੱਜਣ ਹੈ।
ਠੀਕ ਹੈ। ਅੱਛਾ ਬਾਈ, ਪਹਿਲੇ ਨੰਬਰ ਤੇ ਜਿਹੜੀ ਵੈੜ ਹੈ,
ਇਹ ਵੀਰ ਜੀ ਦੂਜਾ ਸੂਆ ਸੂਈ ਹੈ, ਕੱਲ ਦੀ ਸੂਈ ਹੈ, ਵੱਛੀ ਮਗਰ ਇਹਦੇ।
ਹੂੰ
ਇਹਦੇ ਥੱਲੇ ਅਠਾਰਾਂ ਵੀਹ ਵੀ ਕਹਿ ਸਕਦੇ, ਅਠਾਰਾਂ ਭਾਵੇਂ ਕੋਈ ਕੰਡੇ ਤੇ ਚੋਲ ਲੇ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਹਾਂਜੀ ਹਾਂਜੀ। ਇਹ ਰੇਟ ਇਹਦਾ ਫੋਨ ਤੇ ਕਰਾਂਗੇ ਵੀਰ ਜੀ।
ਖੋਲ ਦੇ ਬਾਈ। ਰੇਟ ਦੋਸਤੋ ਫੋਨ ਤੇ ਹੈ।
ਛੇ ਦੰਦ ਆ ਜੀ, ਭਾਵੇਂ ਕੋਈ ਪਹਿਲਣ ਮੰਨ ਲੈਂਦੇ ਭਾਵੇਂ ਦੂਜੇ ਮੰਨ ਲੇ। ਫੇਸ ਤੋਂ ਪਹਿਲਣ ਆ।
ਦੂਜਾ ਸੂਆ, ਬੱਚਾ ਇਹਨੇ ਵੱਛੀ ਨੂੰ ਜਾਣਾ ਜੀ।
ਹਾਂਜੀ ਹਾਂਜੀ। ਵੱਛੀ ਜਰਸੀ ਹੈ ਜੀ ਮਗਰ ਪਿਓਰ।
ਸੋ ਹਵਾਨਾ ਤੁਸੀਂ ਇਹਦਾ ਐਵੇਂ ਦੇਖ ਲਓ। ਲਿਆ ਬਾਈ, ਥੋੜੇ ਥੋੜੇ ਖੁਰ ਵਧੇ ਵੇ ਆ ਦੋਸਤੋ, ਪਿਛਲੇ ਬਣਾਉਣ ਵਾਲੇ ਆ, ਉਹ ਉਹਦੇ ਕਰਕੇ ਪਸ਼ੂ ਦੀ ਤੋਰ ਥੋੜੀ ਡਿਫਰੈਂਟ ਜੀ ਹੋ ਜਾਂਦੀ, ਉਹ ਤੁਸੀਂ ਐਵੇਂ ਵੀ ਦੇਖ ਲਓ।
ਇਸ ਲਈ ਦੀ
ਸੋ ਦੁੱਧ ਜਿਹੜਾ ਉਹ ਤੁਹਾਨੂੰ ਦੱਸਿਆ, ਉਹ ਤੁਹਾਡਾ ਹੱਕ ਆ ਵੀ ਤੁਸੀਂ ਚੋ ਕੇ ਦੇਖੋ, ਬਾਕੀ ਤੁਹਾਡੀ ਆਪਦੀ ਸਮਝ ਹੈ। ਬਾਈ ਦੋ ਨੰਬਰ ਤੇ ਜਿਹੜੀ ਗਾਂ ਕਿੰਨੇ ਦਿਨ ਲਊ ਸੂਣ ਚ ਤੇ ਕੀ ਰੇਟ?
ਇਹ ਜੀ ਮੂੰਹੋਂ ਚਾਰ ਦੰਦ ਆ ਜੀ, ਦੋਂਦੀ ਆ ਵੱਛੀ, ਮੇਰੇ ਖਿਆਲ ਚਾਰ ਦੰਦ ਆ ਇਹ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸੂਆ ਪਹਿਲਾ,
ਪਹਿਲਾ ਸੂਆ ਜੀ, ਪਹਿਲਾ ਤੁਹਾਡੇ ਸਾਹਮਣੇ ਪਹਿਲਾ।
ਠੀਕ
ਇਹਦੇ ਤਿੰਨ ਤਰੀਕ ਨੂੰ ਦਿਨ ਪੂਰੇ ਆ ਜੀ।
ਹੈ। ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਜੀ ਪਚਾਸੀ ਦੀ ਜੇ ਮੁੱਲ ਆ ਤੇ ਅੱਸੀ ਦੀ ਹਾਂ ਨਹੀਂ ਹੋਣੀ ਆ।
ਠੀਕ ਹੈ ਦੋਸਤੋ,
ਇਹ ਧਰਿਆਲੇ ਦਾ ਬੜਾ ਕਰਦੀ, ਫਾਰਮ ਚੋਂ ਆਈ ਹੈ ਖੁੱਲੀ, ਰੱਸੇ ਤੋਂ ਨਹੀਂ ਤੁਰਦੀ, ਉਹਨਾਂ ਨੂੰ ਕੋਈ ਗੱਲਬਾਤ ਨਹੀਂ।
ਕਮਾਲ ਆ ਬਾਈ ਬਸ। ਸੋ ਪਚਾਸੀ ਮੁੱਲ ਤੇ ਅੱਸੀ ਦੀ ਯੈਸ ਨੋ।
ਹਾਂਜੀ ਹਾਂਜੀ, ਦੇਣੀ ਆ ਅੱਸੀ ਦੀ।
ਠੀਕ ਹੈ। ਸੋ ਸਟਰਕਚਰ ਇਹਦਾ ਤੁਸੀਂ ਇਵੇਂ ਦੇਖ ਸਕਦੇ ਹੋ।
ਵੀ ਜਿਹਦੇ ਆ।
ਬਾਈ ਜਿਹੜੀ ਤਿੰਨ ਨੰਬਰ ਤੇ ਗਾਂ,
ਤਿੰਨ ਨੰਬਰ ਤੇ ਜਵਾਨ ਹੀ ਹੈ ਜੀ, ਸੂਆ ਦੂਜਾ ਗਿਣ ਲਓ ਭਾਵੇਂ ਕੋਈ ਤੀਜਾ ਮੰਨ ਲੇ, ਮਾਲਕ ਦੂਜੇ ਕਹਿੰਦੇ ਅਸੀਂ ਤੀਜੇ ਮੰਨ ਕੇ ਲਈਏ।
ਠੀਕ ਹੈ, ਠੀਕ ਹੈ, ਕਿੰਨਾ ਚਿਰ ਲੈਂਦੀ ਸੂਣ ਚ?
ਸੂਣ ਚ ਵੀ ਪੰਜ ਚਾਰ ਦਿਨ ਬਾਅਦ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦੀ ਪਝੱਤਰ ਦੀ ਦੇ ਦਾਂ।
ਪਝੱਤਰ ਦੀ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਪਝੱਤਰ ਹਜ਼ਾਰ ਦੀ ਮਿਲੂਗੀ।
ਵੀਹ ਪਲੱਸ ਦੋ ਤੁਰਨੋਂ ਰਹਿੰਦੇ ਨੇ ਮੜਾ ਨਾ ਲਾਉਣ ਲੱਗਿਆ ਮੜਾ ਜਾਂ ਭਾਵੇਂ ਕੋਈ ਗਰੰਟੀ ਬਾਅਦ ਲੈ ਜੇ, ਅੱਜ ਹੀ ਲਾਈ ਹੈ ਜੀ ਤੁਹਾਡੇ ਸਾਹਮਣੇ ਹੱਥ ਬਾਹਰ ਉਹ ਖਰੋਚ ਜੀ ਆ ਗਈ ਹੈ।
ਠੀਕ ਠੀਕ ਹੈ, ਸਹੀ। ਸੋ ਦੋਸਤੋ ਇਹ
ਤੋਰ ਨੂੰ ਤੇ ਪੈਰਾਂ ਦਾ ਮੜਾ ਜਿਹਾ ਕਰਦੀ, ਉਹ ਉਹ ਲਾਉਣ ਲੱਗਾ ਤੁਹਾਡੇ ਸਾਹਮਣੇ ਖਰੋਚ ਆ ਗਈ ਹੈ ਜੀ।
ਓਕੇ। ਸੋ ਇਹ ਦੋਸਤੋ ਤਾਰਨ ਲੱਗਿਆਂ ਤੋਂ ਡਾਲੇ ਨਾਲ ਟੱਚ ਕਰ ਗਈ, ਉਹਦੇ ਕਰਕੇ ਥੋੜਾ ਲੰਗਾ ਮਾਰਦੀ ਹੈ।
ਉਹ ਪੀੜ ਮਨਾਉਂਦੀ ਆ, ਉਹਦੇ ਆਪਣੀ ਗਰੰਟੀ ਲੈ ਜੇ ਭਲ ਕੇ, ਮਜਬੂਰ ਹੋ ਗਿਆ ਹੱਥੋਂ।
ਸੋ ਇਹ ਤਿੰਨ ਨੰਬਰ ਤੇ ਦਿਖਾ ਰਹੇ ਹਾਂ।
ਜਿਹੜੀ ਚਾਰ ਨੰਬਰ ਤੇ ਬਾਈ ਗਾਂ,
ਚਾਰ ਨੰਬਰ ਤੇ ਛੇ ਦੰਦ ਹੈ ਜੀ।
ਠੀਕ ਹੈ, ਕਿੰਨਾ ਦਿਨ ਲੈਂਦੀ ਹੈ ਸੂਣ 'ਚ?
ਇਹ ਸੂਣ ਚ ਜੀ ਇਹ ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਕੀ ਰੇਟ ਰਹੂਗਾ ਇਹਦਾ?
ਇਹ ਦਾਂਗੇ ਜੀ ਇੱਕ ਵੀਹ ਦੀ। ਹਾਂ
ਤੋਰੀ ਬਾਈ। ਸੋ ਦੋਸਤੋ ਇੱਕ ਲੱਖ ਤੇ ਵੀਹ ਹਜ਼ਾਰ ਦੀ, ਹਜੇ ਦਿਨ ਕਾਫੀ ਰਹਿੰਦੇ ਆ।
ਹਾਂਜੀ।
ਤੋਰ ਤੁਸੀਂ ਵੀਡੀਓ 'ਚੋਂ ਦੇਖ ਲੈਣੀ ਹੈ, ਢਾਂਚਾ ਇਹਦਾ ਸੋਹਣਾ ਦਿਸਦਾ ਖੜੀ ਦਾ, ਚੰਗੀ ਵੱਡੀ ਵਹਿੜ ਹੈ, ਲੰਬਾਈ ਲੰਬੂਈ ਚੰਗੀ ਹੈ। ਸੋ ਹਜੇ ਦਿਨ ਇਹਦੇ ਬਾਕੀ ਹੈ, ਇੱਕ ਲੱਖ ਤੇ ਵੀਹ ਹਜ਼ਾਰ ਇਹਦਾ ਰੇਟ ਹੈ। ਬੂਟੇ ਮੋੜ ਲਾ ਬਾਈ। ਸੋ ਹਜੇ ਇਹ ਕੱਚੀ ਹੈ ਵਹਿੜ, ਦਿਨ ਹਜੇ ਇਹਨੇ ਲੈ ਜਾਣੇ ਆ ਸੂਣ ਦੇ ਵਿੱਚ। ਚਾਰ ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ। ਜਿਹੜੀ ਪੰਜ ਨੰਬਰ ਤੇ ਵਹਿੜ ਆ ਬਾਈ,
ਇਹ ਵੀ ਛੇ ਦੰਦ ਆ ਜੀ, ਸੂਆ ਦੂਜਾ ਹੈ।
ਹੂੰ
ਫੇਸ ਤੋਂ ਭਾਵੇਂ ਕੋਈ ਪਹਿਲੇ ਕਹਦੇ ਹੈ ਹੀ ਦੂਜੀ ਆ।
ਠੀਕ ਹੈ, ਕਿੰਨੇ ਦਿਨ ਲੈਂਦੀ ਹੈ?
ਇਹਦੇ ਵੀ ਦਿਨ ਦਸ ਬਾਕੀ ਆ ਜੀ।
ਰੇਟ ਇਹਦਾ ਕੀ ਰਹੂਗਾ?
ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਮਾਲਕ ਕਹਿੰਦੇ।
ਠੀਕ ਹੈ, ਰੇਟ ਕੀ ਰਹਿਣਾ ਬਾਈ?
ਰੇਟ ਇਹਦਾ ਜੀ ਮੰਗਣ ਨੂੰ ਜੋ ਮਰਜ਼ੀ ਮੰਗੀਏ, ਪਝੱਤਰ ਦੀ ਦੇਣੀ ਆ ਜੈਸ ਨੂੰ।
ਠੀਕ ਹੈ, ਲਿਆ ਬਾਈ, ਲਿਆ ਬੂਟੇ ਵਾਪਸ। ਪਝੱਤਰ ਹਜ਼ਾਰ ਦੀ ਦੋਸਤੋ ਇਹ ਗਾਂ ਮਿਲੂਗੀ, ਹਜੇ ਦਿਨ ਲੈਂਦੀ ਹੈ ਸੂਣ 'ਚ। ਪੰਜ ਨੰਬਰ ਦੇ ਉੱਤੇ ਤੁਹਾਨੂੰ ਇਹ ਗਾਂ ਦਿਖਾ ਰਹੇ ਹਾਂ। ਜਿਹੜੀ ਲਾਸਟ ਉੱਤੇ ਗਾਂ ਖੜੀ ਹੈ ਬਾਈ,
ਉਹ ਸੂਆ ਦੂਜਾ ਹੀ ਹੈ ਜੀ ਪਿੰਡੋਂ।
ਕਿੰਨੇ ਦਿਨ ਲਊਗੀ ਸੂਣ 'ਚ?
ਹਾਂਜੀ, ਦਿਨ ਉਹਦੇ ਚਾਰ ਕੁ ਬਾਕੀ ਹੈ ਜੀ, ਚਾਰ ਤੋਂ ਪੰਜ।
ਦਿਨ ਕਿੰਨੇ ਲਊਗੀ? ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ, ਇਹਦਾ ਫੋਨ ਤੇ ਕੋਈ ਸੌ ਪੜਦਾ ਹੁੰਦਾ ਜੀ, ਪਿੰਡੋਂ ਲਈ ਹੈ।
ਠੀਕ ਹੈ, ਠੀਕ ਹੈ।
ਹਾਂਜੀ
ਸੋ ਦੋਸਤੋ ਰੇਟ ਇਹਦਾ ਫੋਨ ਤੇ ਰਹਿਣਾ, ਦਿਨ ਹਜੇ ਚਾਰ ਪੰਜ ਲੈ ਸਕਦੀ ਹੈ ਸੂਣ 'ਚ। ਦਰਮਿਆਨੇ ਜੇ ਕੱਦ ਦੀ ਇਹ ਗਾਂ, ਦੁੱਧ ਲਾਉਂਦੀ ਆਉਂਦੀ ਹੈ, ਬਾਕੀ ਦਿਨ ਹਜੇ ਨੇ ਲੈ ਜਾਣੇ ਆ।
ਹਾਂਜੀ ਹਾਂਜੀ ਚਾਰ ਪੰਜ ਦਿਨ ਬਾਕੀ ਹੈ ਜੀ।
ਠੀਕ ਹੈ, ਮੋੜ ਲਾ ਬੂਟੇ ਇੱਥੋਂ ਦੇ। ਓਪਰੇ ਥਾਂ ਤੇ ਆ ਕੇ ਗਾਵਾਂ ਥੋੜਾ ਡਰਨ ਲੱਗ ਜਾਂਦੀਆਂ, ਤੁਰਦੀਆਂ ਕਰਦੀਆਂ। ਸੋ ਇਹ ਛੇ ਨਗ ਦੋਸਤੋ ਤੁਸੀਂ ਦੇਖ ਲਏ ਆ, ਕੋਲੋਂ ਆ ਕੇ ਤੁਸੀਂ ਇਹਨਾਂ ਨੂੰ ਪਾਸ ਕਰ ਸਕਦੇ ਹੋ ਜਿਹੜਾ ਪਸ਼ੂ ਖਰੀਦਣਾ ਚਾਹੋ। ਇਹ ਤੋਂ ਬਾਅਦ 'ਚ ਇੱਧਰਲੇ ਪਾਸੇ ਚਾਰ ਨਗ ਹੋਰ ਖੜੇ। ਇੱਕ ਸਿੰਗਾਂ ਵਾਲੀ ਗਾਂ, ਸਟਰਕਚਰ ਬੜਾ ਚੰਗਾ, ਪਰ ਸਿੰਗ ਇਹਦੇ ਹੈਗੇ ਆ ਦੋਨੇ।
ਠੰਡੀ ਸੀਲ ਆ ਜੀ।
ਠੀਕ ਹੈ, ਦਿਨ ਕਿੰਨੇ ਲੈਂਦੀ ਸੂਣ ਚ ਬਈ ਇਹ?
ਇਹਦੇ ਵੀ ਅੱਠ ਦਸ ਦਿਨ ਬਾਕੀ ਜੀ। ਪਿਛਲੇ ਸੂਏ ਆਪਣੇ ਹੋ ਗਈ ਤੇਈ ਤੋਂ ਚੌਵੀ ਕਿਲੋ ਦੁੱਧ ਚਵਾਉਂਦੀ ਹੈ ਜੀ।
ਠੀਕ ਹੈ,
ਕੋਈ ਗਰੰਟੀ ਲੈ ਜੇ ਵੀਹ ਕਿਲੋ ਦੀ, ਆਪਾਂ ਪੈਸਾ ਨਹੀਂ ਲੈਂਦੇ ਜੇ ਵੀਹ ਕਿਲੋ ਨਾ ਦੇ।
ਰੇਟ ਕੀ ਰਹੂਗਾ ਇਹਦਾ?
ਹਾਂਜੀ, ਰੇਟ ਇਹਦਾ ਜੀ ਫੋਨ ਤੇ ਹੋਊਗਾ ਇਹਦਾ ਵੀ।
ਰੇਟ ਤੋਰ ਦੇ ਬਈ। ਸੋ ਦੋਸਤੋ ਰੇਟ ਇਹਦਾ ਵੀ ਫੋਨ ਤੇ ਹੈ। ਗਾਂ ਇਹ ਚੰਗੀ ਹੈ, ਕਮੀ ਇਹਦੇ ਸਿੰਗਾਂ ਨੂੰ।
ਸਿੰਗ ਤੋਂ ਹੀ ਆ ਜੀ, ਸਿੰਗ ਨਾ ਹੁੰਦੇ ਤੇ ਗੱਲਾਂ ਕੀ ਸੀ। ਕੱਦ ਰੀੜ ਵੇਖ ਲਓ ਤੁਸੀਂ,
ਸੋ ਹਵਾਨਾ ਇਹਦਾ ਦੇਖੋ, ਅਜੇ ਦਿਨ ਲੈਂਦੀ ਹੈ ਸੂਣ ਚ, ਥਣ ਚੰਗਾ ਰੱਖੂਗੀ, ਹਵਾਨਾ ਵੀ ਚੰਗਾ ਭਰੂ।
ਬਿਲਕੁਲ ਸੀਲ ਸਾਊ ਹੈ। ਉੱਥੇ ਭਾਵੇਂ ਬੰਦ।
ਸੱਤ ਨੰਬਰ ਤੇ ਦੋਸਤੋ ਇਹ ਗਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਬਾਅਦ ਚ ਇੱਕ ਮੱਝ ਦਿਖਾਉਣੀ ਹੈ। ਮੱਝ ਦਾ ਬਾਈ ਕੀ ਡਿਟੇਲ ਹੈ ਇਹਦੀ?
ਮਾਈ ਜੀ ਚੌਦਾਂ ਤੋਂ ਪੰਦਰਾਂ ਕਿਲੋ ਵਾਲੀ ਆ, ਆ ਵੇਖ ਲਓ।
ਸਹੀ ਹੈ। ਅੱਛਾ ਬਾਈ, ਕਿੰਨੇ ਦਿਨ ਲਊ?
ਨਾਲੇ ਇਹ ਨਹੀਂ ਵੀ ਕਹਿ ਦਾਂਗੇ, ਅਸੀਂ ਕਹਿ ਦਈਏ ਵੀਹ ਦਊਗੀ, ਚੌਦਾਂ ਪੰਦਰਾਂ ਕਹਿੰਦੇ, ਚੌਦਾਂ ਪੰਦਰਾਂ ਕਿਲੋ ਵਾਲੀ।
ਹੂੰ, ਠੀਕ ਹੈ।
ਹਾਂਜੀ, ਬਾਕੀ ਵੇਖ ਲਓ ਕੱਦ ਕਾਠ ਕਿੱਡਾ ਤੇ ਇਹ ਦਿਨ ਲੈ ਜੂਗੀ, ਅਜੇ ਵੀ ਹਫਤਾ ਲੈ ਜੂਗੀ, ਅਜੇ ਗੂੰਦ ਹੀ ਆਈ ਹੈ ਜੀ।
ਕਿੰਨੇ ਕੁ ਦਿਨ ਲੈ ਜਾਊ ਬਾਈ ਤੇ ਰੇਟ ਕੀ ਰਹੂ? ਰੇਟ ਰੇਟ ਕੀ ਰਹੂਗਾ ਇਹਦਾ?
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਇੱਕ ਪੱਚੀ ਦੀ ਦੇਣੀ ਆ।
ਹੂੰ, ਤੋਰ ਦੇ ਬਸ। ਸੋ ਇੱਕ ਲੱਖ ਤੇ ਪੱਚੀ ਹਜ਼ਾਰ ਦੀ
ਹਾਂਜੀ, ਕੋਈ ਮਾਨਤਾਨ ਹੋ ਜਾਊਗਾ।
ਹਜੇ ਦਿਨ ਲੈਂਦੀ ਹੈ ਸੂਣ ਚ।
ਹਾਂਜੀ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਭਲਾ ਜੀ ਮੈਂ
ਲਿਆ ਬਾਈ। ਪਤਲੀ ਪੂਛ ਦੀ ਹੈ ਤੇ ਜੈਡ ਬਲੈਕ ਹੈ। ਮੂੰਹ ਮੱਥਾ ਦਾ ਤੁਸੀਂ ਦੇਖ ਲਿਆ। ਹਵਾਨਾ ਅੱਗੋਂ ਭਰਨਾ ਸ਼ੁਰੂ ਕਰਤਾ। ਵੈਸੇ ਪਛਾਣ ਨੂੰ ਵੀ ਹਵਾਨਾ ਚੰਗਾ, ਪਰ ਹਜੇ ਦਿਨ ਵੀਰ ਦੇ ਦੱਸਣ ਮੁਤਾਬਕ ਨੇ ਲੈ ਜਾਣੇ ਆ। ਦੋ ਦੋ ਹੀਫਰ, ਦੋ ਵਹਿੜਾਂ।
ਹਫਤਾ ਹੀ ਲੈ ਜੂ ਵੀਰ ਜੀ। ਇਹ ਚੈੱਕ ਪਾਸ ਆ ਜੀ, ਕੋਈ ਚੈੱਕ ਕਰਾ ਕੇ ਲਵੇ, ਬਾਅਦ ਚ ਕੋਈ ਗਰੰਟੀ।
ਕਿੰਨੇ? ਠੀਕ ਹੈ, ਕਿੰਨੇ ਚਿਰ ਦੀ ਗੱਭਣ?
ਇਹ ਜੀ ਢਾਈ ਤੋਂ ਢਾਈ ਮਹੀਨੇ ਦੀ, ਇਹ ਮਤਲਬ ਕਿ ਵੀਹ ਜੁਲਾਈ ਦੀ ਬਣੀ ਹੈ ਜੀ। ਕੋਈ ਚੈੱਕ ਕਰਾ ਕੇ ਲੈ ਜੇ।
ਦੰਦੋਂ ਕਿਵੇਂ ਹੈ?
ਖੀਰੀਆਂ ਜੀ, ਦੋਵੇਂ ਖੀਰੀਆਂ ਆ ਜੀ, ਬਿਲਕੁਲ ਬੱਚਾ।
ਠੀਕ ਹੈ। ਰੇਟ ਕੀ ਰਹੂਗਾ ਇਹਦਾ?
ਰੇਟ ਵੀਰ ਜੀ ਇਹ ਚਾਲੀ ਦੀ ਦੇਣੀ ਆ। ਹਾਂ ਨਾ,
ਠੀਕ, ਤੋਰ ਦੇ। ਢਾਈ ਮਹੀਨਿਆਂ ਦੀ ਦੋਸਤੋ ਗੱਭਣ, ਚੈੱਕ ਪਾਸ, ਪਰ ਚੈੱਕ ਪਾਸ ਇੱਥੋਂ ਹੀ ਬਾਈ ਕਹਿੰਦਾ ਕਰਾ ਲਿਓ, ਉਦੋਂ ਬਾਅਦ ਚ ਗਾਰੰਟੀ ਕੋਈ ਨਹੀਂ।
ਟੀਕਾ ਵੀ ਚੰਗਾ ਭਰਿਆ ਇਹਨੂੰ। ਪੀਡੀਐਫ। ਹਾਂਜੀ, ਆਪਦੇ ਘਰੇ ਚੈੱਕ ਪਾ ਇੱਥੇ ਕਰਾ ਲੇ, ਆਪਦਾ ਡਾਕਟਰ ਲੈ ਆਵੇ ਜਿੰਨੇ ਲੈਣੀ ਆ।
ਠੀਕ ਹੈ। ਚਾਲੀ ਹਜ਼ਾਰ ਰੇਟ ਹੈ, ਦੰਦੋਂ ਖੀਰੀ ਹੈ।
ਪੱਚੀ ਦੀ ਜੈਸ ਨੋ।
ਪੱਚੀ ਹਜ਼ਾਰ ਦੀ।
ਹਾਂਜੀ, ਵੇਖ ਲਓ ਬਰੀਡ ਨਾਲੇ ਪੱਚੀ ਦੀ।
ਸੋ ਦੋਸਤੋ ਪੱਚੀ ਹਜ਼ਾਰ ਦੀ ਉਹ ਵੱਛੀ ਮਿਲ ਜਾਣੀ ਹੈ ਤੇ ਚਾਲੀ ਹਜ਼ਾਰ ਦੀ ਇਹ, ਪੈਂਹਠ ਹਜ਼ਾਰ ਦਾ ਜੋੜਾ।
ਇਹ ਤੇ ਗੱਭਣ ਆ ਜੀ, ਚੈੱਕ ਪਾਸ,
ਇੱਕ ਗੱਭਣ ਚੈੱਕ ਪਾਸ ਤੇ ਦੂਜੀ ਹਜੇ ਅਸਰ ਹੈ।
ਦੋਵੇਂ ਖੀਰੀਆਂ।
ਸੋ ਬਾਕੀ ਦੰਦ ਤੁਸੀਂ ਦੇਖਣੇ ਆ।
ਹੂੰ
ਮੱਝ ਵਿਕਾਊ ਸੀ, ਨਾਲ ਦੱਸਤੀ ਹੈ ਡਿਟੇਲ, ਸਿੰਗਾਂ ਵਾਲੀ ਗਾਂ। ਇਹ ਤੋਂ ਇਲਾਵਾ ਇੱਕ ਹੋਰ ਚੀਜ਼ ਤੁਹਾਨੂੰ ਦਿਖਾ ਦਿਆਂ, ਗਾਵਾਂ ਤਾਂ ਦਿਖਾਈ ਦਿੱਤੀਆਂ, ਇੱਕ ਗੱਡੀ ਆ ਬਾਈ ਕੋਲ ਕਰੇਟਾ ਐਸ ਐਕਸ। ਆ ਬਾਈ ਕਿਹੜਾ ਮਾਡਲ ਹੈ?
ਟੌਪ ਮਾਡਲ ਜੀ ਦੋ ਹਜ਼ਾਰ ਉੱਨੀ।
ਦੋ ਹਜ਼ਾਰ ਉੱਨੀ ਮਾਡਲ ਹੈ।
ਹਾਂਜੀ ਹਾਂਜੀ, ਨਹੀਂ ਸੈਕਿੰਡ ਓਨਰ ਹੈ ਜੀ।
ਫਸਟ ਓਨਰ ਹੈ ਜਾਂ ਸੈਕੰਡ? ਸੈਕੰਡ ਓਨਰ, ਠੀਕ ਹੈ।
ਹਾਂਜੀ, ਰੀਨਲ ਆ ਸਾਰੀ A to Z, ਚਾਰੇ ਟਾਇਰ ਪਰਸੋਂ ਪਾਏ ਆ ਜੀ।
ਕੀ Ki rate ਰੱਖਿਆ ਇਹਦਾ? ਠੀਕ ਹੈ, ਕੀ ਰੇਟ ਰਹੂ ਇਹਦਾ?
ਇਹ ਰੇਟ ਜਿੰਨਾ ਮਰਜ਼ੀ ਕਰੀਏ ਅੱਠ ਸੱਤਰ ਦੀ ਦੇਣੀ ਆ।
ਦੋਸਤੋ ਉੱਨੀ ਮਾਡਲ ਹੈ।
ਹਾਂਜੀ ਹਾਂਜੀ,
ਇੱਕ ਲਾਈਟ ਜ਼ਰੂਰ ਬਾਈ ਤੋਂ ਬੈਕ ਕਰਨ ਲੱਗੇ ਤੋਂ ਟੁੱਟ ਗਈ।
ਹਾਂ ਉਹ ਮੜੀ ਜੀ, ਤੇ ਚਾਰੇ ਰੀਨਲ ਲਾਈਟ ਕਰਕੇ ਪਾਈ ਨਹੀਂ ਨਵੀਂ।
ਠੀਕ ਹੈ, ਓਕੇ,
ਇਹ ਜਾਣੀ ਕਿ ਚਾਰੇ ਟਾਇਰ ਨਵੇਂ ਆ ਜੀ, ਲਾਈਵ ਨਵੇਂ ਲੱਗੇ ਆ, ਚਾਰੇ ਟਾਇਰ ਨਵੇਂ ਆ।
ਠੀਕ ਹੈ, ਓਕੇ, ਠੀਕ ਹੈ,
ਸਰਵਿਸ ਹੋਈ ਨੂੰ ਪੰਜ ਦਿਨ ਹੋਏ, ਪੰਜ ਸੌ ਕਿਲੋਮੀਟਰ ਛੇ ਸੌ ਚੱਲੀ ਹੋਊਗੀ।
ਠੀਕ ਹੈ, ਓਕੇ। ਸੋ ਸੋ ਦੇਖੋ ਇਹ ਗੱਡੀ,
Agency all record agency, ਅਨਟੱਚ ਆ, ਇੱਕੇ ਹੱਥ ਚੱਲੀ ਆ, ਆੜਤੀਆਂ ਤੋਂ ਲਈ ਸੀ।
ਠੀਕ ਹੈ,
ਦੂਜਾ ਤੀਜਾ ਡਰਾਈਵਰ ਨਹੀਂ ਬੈਠਾ, ਜਾਂ ਆੜਤੀਆ ਬੈਠਾ ਜਾਂ ਮੈਂ ਬੈਠਾ।
ਓਕੇ। ਸੋ ਇਹ ਕਰੇਟਾ ਦੋਸਤੋ ਵਿਕਰੀ ਵਾਸਤੇ ਹੈ, ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ।
ਹਾਂਜੀ, ਅੰਦਰੋਂ ਤਾਂ ਨਵੀਂ ਪਈ ਹੈ ਜੀ ਬਿਲਕੁਲ, ਪੱਚੀ ਲੱਗਦੀ ਹੈ।
ਇੰਟੀਰੀਅਰ ਇਹਦਾ ਨਵਾਂ ਬਿਲਕੁਲ। ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਸੰਪਰਕ ਕਰ ਸਕਦੇ ਹੋ। ਕਰੇਟਾ ਗੱਡੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ, ਅੱਗੋਂ ਵੀ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ।
ਅੱਗੋਂ ਵੀ ਵਿਖਾ ਦਿਓ, ਫਰੰਟ ਵਿਖਾ ਦਿਓ, ਸਾਰੀ ਰੀਨ ਵਾਲੀ।
ਸੋ ਕੀ ਰੇਟ ਬੋਲਿਆ ਸੀ ਇਹਦਾ? ਅੱਠ
ਸੱਤਰ ਦੀ ਦੇਣੀ, ਅੱਠ ਸੱਤਰ ਦੀ ਜੀ, ਅੱਜ ਵੀ ਸਾਢੇ ਅੱਠ ਲਾਉਂਦੇ ਰਹੇ ਬੰਦੇ।
ਅੱਠ ਸੱਤਰ ਦੀ ਦੋਸਤੋ ਇਹ ਵਿਕਣੀ ਹੈ।
ਹਾਂਜੀ।
ਅੱਜ ਦੀ ਵੀਡੀਓ ਫਿਲਹਾਲ ਦੋਸਤੋ ਬਾਈ ਕੋਲ ਸੀ ਤੇ ਤੁਸੀਂ ਇਹਨਾਂ ਚੋਂ ਪਸ਼ੂ ਜਿਹੜਾ ਮਰਜ਼ੀ ਖਰੀਦੋ, ਤਸੱਲੀ ਤੁਸੀਂ ਆ ਕੇ ਕਰਨੀ ਹੈ। ਧੰਨਵਾਦ।